ਅੱਜ ਤੋਂ 4 ਮਹੀਨੇ ਪਹਿਲੋਂ ਰਾਜਾ ਸਾਂਸੀ ਦੀ ਨਗਰ ਪੰਚਾਇਤ ਦੀ ਚੋਣ ਹੋਈ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ 9 ਉਮੀਦਵਾਰ ਜਿੱਤੇ ਸਨ। ਟੋਟਲ ਜਿਹੜੀ ਇਲੈਕਸ਼ਨ ਸੀ, ਉਹ 13 ਉਮੀਦਵਾਰਾਂ ਦੀ ਸੀ। ਉਹਦੇ ਵਿੱਚੋਂ 9 ਉਮੀਦਵਾਰ ਜਿਹੜੇ ਆ, ਉਹ ਸਾਡੀ ਆਮ ਆਦਮੀ ਪਾਰਟੀ ਦੇ ਬਣੇ। ਚਲੋ, ਇਲੈਕਸ਼ਨ ਦੇ ਦਰਮਿਆਨ ਵੀ, ਜੇ ਮੈਂ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਕਰਾਂ, ਜਦੋਂ ਇਲੈਕਸ਼ਨ ਹੋਈ ਆ, ਉਦੋਂ ਵੀ ਕੋਈ 2-3 ਉਮੀਦਵਾਰਾਂ ਦੇ ਜਿਹੜੇ ਕਾਗਜ਼ ਰਿਜੈਕਟ ਹੋ ਗਏ ਸਨ ਤੇ ਰਾਜਾ ਸਾਂਸੀ ਦੇ ਵਿੱਚ ਕਾਂਗਰਸ, ਅਕਾਲੀ ਦਲ, ਬੀਜੇਪੀ ਨੇ ਰਲ ਕੇ ਇਕੱਠਿਆਂ ਇਲੈਕਸ਼ਨ ਲੜੀ। ਬੜਾ ਔਖਾ ਮੁਕਾਬਲਾ ਸੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਆਹ ਸਾਰੀ ਸਾਡੀ ਟੀਮ ਦੀ ਜਿਹੜੀ ਮਿਹਨਤ ਰੰਗ ਲਿਆਈ ਤਾਂ ਅਸੀਂ 9 ਸੀਟਾਂ ਜਿੱਤਣ 'ਚ ਕਾਮਯਾਬ ਹੋਏ। 9 ਸੀਟਾਂ ਜਿੱਤ ਕੇ ਅਸੀਂ ਪਾਰਟੀ ਦੀ ਝੋਲੀ ਪਾਈਆਂ। ਬਾਅਦ ਦੇ ਵਿੱਚ ਚਲੋ ਪ੍ਰਧਾਨਗੀ ਦੀ ਜਿਹੜੀ ਕਸ਼ਮਕਸ਼ ਸੀ, ਉਹ ਚੱਲ ਪਈ। ਉਸ ਦਰਮਿਆਨ ਪਾਰਟੀ ਨਾਲ ਸੀਨੀਅਰ ਲੀਡਰਸ਼ਿਪ ਨਾਲ ਸਾਰੇ ਲੀਡਰ ਸਾਹਿਬਾਨਾਂ ਨੂੰ ਮਿਲਿਆ ਗਿਆ, ਹਰ ਇੱਕ ਵੱਲੋਂ ਆਪਣਾ ਹੱਕ ਜਤਾਇਆ ਗਿਆ। ਚਲੋ, ਜਦੋਂ ਇਲੈਕਸ਼ਨ ਕੱਲ ਹੋਈ ਆ, ਜਿਸ ਗੱਲ ਦਾ ਦੁੱਖ ਆ, ਜਿਸ ਕਰਕੇ ਅੱਜ ਇੱਥੇ ਇਕੱਠੇ ਹੋ ਕੇ ਸਾਰੇ ਆਏ ਆ ਵੀਰੋ, ਜਦੋਂ ਰਿਜ਼ਲਟ ਕੱਲ ਪ੍ਰਧਾਨ ਬਣਾ ਕੇ ਉਹਨਾਂ ਨੇ ਕੱਢਿਆ ਸਵੇਰੇ ਕੱਲ ਉੱਥੇ, ਤੇ ਜਿਹੜਾ ਸੀਨੀਅਰ ਮੀਤ ਪ੍ਰਧਾਨ ਆ, ਉਹ ਕਾਂਗਰਸ ਦਾ ਬਣ ਗਿਆ। ਵੇਖੋ, ਜਿਸ ਕਾਂਗਰਸ ਨਾਲ ਅਸੀਂ ਲੜਾਈ ਲੜੀ, ਜਿਹੜੀ ਕਾਂਗਰਸ ਦਾ ਕਿਲ੍ਹਾ ਅਸੀਂ ਜਿਹੜਾ ਮੰਨਦੇ, ਜਿੱਥੇ ਅੱਜ ਅੰਮ੍ਰਿਤਸਰ ਵੇਖ ਲਓ, ਜਿੱਥੇ ਕਾਂਗਰਸ ਵੱਧ ਸੀਟਾਂ ਲੈ ਕੇ ਜਿੱਤ ਗਈ, ਰਾਜਾ ਸਾਂਸੀ 'ਚ ਉਹ ਕਿਲ੍ਹਾ ਢਾਇਆ ਤੇ ਕਾਂਗਰਸ ਨੂੰ ਸਿਰਫ ਇੱਕ ਸੀਟ ਆਈ ਤੇ ਅੱਜ ਕਾਂਗਰਸ ਦਾ ਉੱਥੇ ਸੀਨੀਅਰ ਮੀਤ ਪ੍ਰਧਾਨ ਬਣ ਗਿਆ। ਮੈਂ ਆਪਣੀ ਪਾਰਟੀ ਦੇ ਨੁਮਾਇੰਦਿਆਂ ਨੂੰ, ਆਗੂ ਸਾਹਿਬਾਨਾਂ ਨੂੰ, ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਕੇ ਦੱਸਣਾ ਚਾਹੁੰਦਾ ਤੇ ਮੈਂ ਉਹਨਾਂ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਆ ਤੁਹਾਡੇ ਮਾਧਿਅਮ ਨਾਲ ਵੀ ਇਲੈਕਸ਼ਨ ਕਿੱਦਾਂ ਹੋਈ ਤੇ ਹੋਇਆ ਕੀ ਕੀ ਉੱਥੇ। ਵੇਖੋ ਵੀਰੋ, ਜਿਸ ਸੁੱਖ ਸਰਕਾਰੀਏ ਦੀ ਗੜ੍ਹ ਮੰਨਿਆ ਜਾਂਦਾ ਰਾਜਾ ਸਾਂਸੀ, ਉਹ ਵੀਰੋ ਆ ਇਲੈਕਸ਼ਨ ਤੋਂ ਪਹਿਲਾਂ ਵੇਖੋ, ਆ ਉੱਥੇ ਛਪੈਦੇ ਦੇ ਨਾਲ ਆ ਥੱਲੇ ਬੈਠੇ ਸਰਕਾਰੀਆ ਸਾਹਿਬ ਆ, ਅਸੀਂ ਆ ਥੱਲੇ ਬੈਠੇ ਨੇ, ਇੱਕ ਸੀਟ ਜਿੱਤੀ ਆ। ਆ ਜਿਹੜੀ ਸਾਡੀ ਟੀਮ ਸਾਰੀ ਆਮ ਆਦਮੀ ਪਾਰਟੀ ਦੀ ਖਲੋਤੀ ਅੱਜ ਇੱਥੇ ਆ, 13 ਉਮੀਦਵਾਰ ਸੀ ਆਮ ਆਦਮੀ ਪਾਰਟੀ ਦੇ ਤੇ 12 ਤੁਹਾਡੇ ਸਾਹਮਣੇ ਖਲੋਤੇ ਆ, ਜਿਹਦੇ ਵਿੱਚੋਂ 8 ਜੇਤੂ ਨੇ ਤੇ 4 ਹਾਰੇ ਹੋਏ ਨੇ। ਅਸੀਂ 12 ਜਾਣੇ ਅੱਜ ਇੱਥੇ ਪ੍ਰੈਸ ਕਾਨਫਰੰਸ ਆਏ ਆ 13 ਦੇ ਵਿੱਚੋਂ। ਤੇ ਵੀਰੋ, ਜੇ ਗੱਲ ਇਹਨਾਂ ਦੀ ਅੰਦਰ ਦੀ ਕਰੀਏ, ਪ੍ਰਸ਼ਾਸਨ ਦੀ ਕਰੀਏ, ਸਾਨੂੰ ਨਹੀਂ ਪਤਾ ਕੀ ਹੋਇਆ। ਸਾਨੂੰ ਸੀਨੀਅਰ ਲੀਡਰਸ਼ਿਪ ਵੱਲੋਂ ਭਰੋਸਾ ਦਵਾਇਆ ਗਿਆ ਵੀ ਅਸੀਂ ਉੱਥੇ ਆ ਰਹੇ ਹਾਂ ਤੇ ਤੁਸੀਂ ਸਾਰੇ ਇਕੱਠੇ ਰਹੋ, ਅਸੀਂ ਆਣ ਕੇ ਫੈਸਲਾ ਕਰਦੇ ਹਾਂ ਤੇ ਪਾਰਟੀ ਦਾ ਜੋ ਵੀ ਉਮੀਦਵਾਰ ਪਾਰਟੀ ਨੇ ਲੜਨਾ ਆ, ਉਹ ਆਣ ਕੇ ਪਾਰਟੀ ਲਾਨੂਗੀ। ਸਾਨੂੰ ਇਸ ਗੱਲ ਦੇ ਭਰੋਸੇ 'ਚ ਲੈ ਕੇ ਬਾਹਰ ਰੱਖਿਆ ਗਿਆ ਤੇ ਅੰਦਰ ਜਿਹੜਾ ਪ੍ਰਧਾਨ ਬਣਾ ਕੇ ਜਿਹੜਾ ਕਾਂਗਰਸ, ਵੇਖੋ ਸਿਰਫ ਸਾਡੇ ਚੋਂ ਇੱਕ ਬਾਗੀ ਆ ਜਿਹੜਾ ਅੱਜ ਸਾਡੇ ਨਾਲ ਨਹੀਂ ਵੀਰ, ਬਾਕੀ ਤੁਸੀਂ ਵੇਖੋ ਉੱਥੇ ਇੱਕ ਕਾਂਗਰਸ ਦਾ, ਇੱਕ ਅਕਾਲੀ ਦਲ ਦਾ, ਦੋ ਬੀਜੇਪੀ ਦਾ, ਚਾਰ ਪਾਰਟੀਆਂ ਨੇ ਰਲ ਕੇ ਤੇ ਪ੍ਰਧਾਨ ਅੰਦਰ ਪ੍ਰਸ਼ਾਸਨ ਨੇ, ਮੈਨੂੰ ਨਹੀਂ ਪਤਾ ਉਹ ਕਿਹੜੇ ਹਿਸਾਬ ਨਾਲ ਬਣਾਇਆ, ਕਿਉਂਕਿ 8 ਤੇ ਮੌਜੂਦਾ ਇੱਥੇ ਨੇ ਤੇ ਜੇ ਉਹ ਲਾਈਏ ਤਾਂ ਵੀ 5 ਨੇ। 5 ਜਾਣਿਆਂ ਨਾਲ ਇੱਕ ਬੰਦਾ ਸਾਡੀ ਪਾਰਟੀ ਦਾ ਲੈ ਕੇ ਤੇ 5 ਜਾਣਿਆਂ ਨੇ ਚੌਹਾਂ ਪਾਰਟੀਆਂ ਨੇ ਰਲ ਕੇ ਪ੍ਰਧਾਨ ਬਣਾ ਲਿਆ। ਤੇ ਪਰ ਜੇ ਮੈਂ ਲੋਕਾਂ ਦੇ ਫਤਵੇ ਦੀ ਗੱਲ ਕਰਾਂ, ਲੋਕ ਸਾਡੇ ਨਾਲ ਹਮੇਸ਼ਾ ਡਟ ਕੇ ਖਲੋਤੇ ਆ, ਹਮੇਸ਼ਾ ਸਾਡਾ ਸਾਥ ਦਿੱਤਾ ਆ। ਅੱਜ ਵੀ ਇਹ ਨਹੀਂ ਕੋਈ ਪ੍ਰਧਾਨ ਬਣ ਗਏ ਨੇ ਤਾਂ ਸਾਡਾ ਕੋਈ, ਸਾਰੇ ਕੌਂਸਲਰ ਸਾਹਿਬਾਨ ਇੱਥੇ ਆਏ ਨੇ, ਗੁਰੂ ਸਾਹਿਬ ਦੀ ਹਜ਼ੂਰੀ 'ਚ ਅਰਦਾਸ ਕਰਕੇ ਇਕੱਠੇ ਹੋ ਕੇ ਇੱਥੇ ਆਏ ਆ, ਇਕੱਠੇ ਲੜਾਈ ਲੜਾਂਗੇ। ਮੈਂ ਆਪਣੇ ਸੀਨੀਅਰ ਲੀਡਰਸ਼ਿਪ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਮਾਨ ਸਾਹਿਬ, ਐਮਪੀ 'ਚ ਮੈਂ ਸ਼ਾਮਲ ਹੋਇਆ, ਮੇਰੇ ਹਲਕੇ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦੀਆਂ ਇੰਡੀਵਿਜੂਅਲ ਮੈਂ ਇੱਕ ਦਿਨ 'ਚ 7 ਰੈਲੀਆਂ ਕਰਾਈਆਂ। ਸਾਰੇ ਪਿੰਡ ਜਿਹੜੇ ਮੇਰੇ ਨਾਲ ਲੱਗਦੇ ਸੀ ਮੈਂ ਧਾਰੀਵਾਲ ਸਾਹਿਬ ਨੂੰ ਜਿਤਾਏ। ਜੇ ਉਹ ਤੋਂ ਬਾਅਦ ਗੱਲ ਕਰਾਂ, ਉਹ ਭਾਵੇਂ ਹਰਿਆਣੇ ਦੀ ਇਲੈਕਸ਼ਨ ਆ, ਭਾਵੇਂ ਦਿੱਲੀ ਦੀ ਆ, ਕਿਤੇ ਵੀ ਗੁਰਦਾਸਪੁਰ ਦੀ ਹੋਈ ਆ, ਜਲੰਧਰ ਆ, ਹਰ ਥਾਂ ਪਾਰਟੀ ਲਈ ਡਟ ਕੇ ਸਾਥ ਦਿੱਤਾ। ਤੇ ਮੈਂ ਇਹ ਗੱਲ ਪੁੱਛਣੀ ਚਾਹੁੰਦਾ, ਜੇ ਤੁਸੀਂ ਸਾਡੇ ਵਰਗਿਆਂ ਨੂੰ ਸ਼ਾਮਲ ਕਰਕੇ ਜੇ ਅੱਜ ਸਾਨੂੰ ਨਾਲ ਨਹੀਂ ਲਾਉਣਾ, ਜੇ ਤੁਸੀਂ ਸਾਨੂੰ ਆਪਣੇ ਮੰਨਣਾ ਹੀ ਨਹੀਂ, ਤੇ ਫਿਰ ਸਾਡੇ ਵਰਗਿਆਂ ਨੂੰ ਮੈਂ ਸਮਝਦਾ ਜਿੱਥੇ ਕੋਈ ਹੈਗਾ ਉਹਨੂੰ ਉੱਥੇ ਰਹਿਣ ਦੇਣਾ ਚਾਹੀਦਾ। ਦੁੱਖ ਹੁੰਦਾ ਉਹ ਗੱਲ ਦਾ, ਅੱਜ ਵਿਰੋਧੀ ਤੰਜ ਕੱਸਣਗੇ, ਅੱਜ ਸਾਡੇ ਆਪਣੇ ਕੱਸਣਗੇ ਜਿਸ ਅਕਾਲੀ ਦਲ 'ਚ ਅਸੀਂ 30 ਸਾਲ ਕੰਮ ਕੀਤਾ। ਮੈਂ ਵੀ ਸਮਝਦਾ ਸੀ ਮੀਡੀਆ ਦੇ ਸਾਹਮਣੇ ਨਾ ਆਇਆ ਜਾਵੇ, ਪਰ ਜਿੱਥੇ 13 ਚੋਂ 12 ਉਮੀਦਵਾਰ ਇੱਥੇ ਖਲੋਤੇ ਆ, ਤੇ ਫਿਰ ਮੈਂ ਕਿਹਨੂੰ ਦੱਸਾਂ ਇਹ ਦੁੱਖ ਜਾ ਕੇ? ਮੈਂ ਚਾਹੁੰਦਾ ਸੀਐਮ ਸਾਹਿਬ ਇਹਦੀ ਜਾਂਚ ਕਰਾਓ, ਕੇਜਰੀਵਾਲ ਸਾਹਿਬ ਇਹਦੀ ਜਾਂਚ ਕਰਾਓ, ਮਨੀਸ਼ ਸਿਸੋਦੀਆ ਜੀ ਇਹਦੀ ਜਾਂਚ ਕਰਾਓ, ਸਾਡੇ 'ਚ ਕਿਹੜੀਆਂ ਕਾਲੀਆਂ ਭੇਡਾਂ ਨੇ? ਜਦੋਂ ਦੇ ਪਾਰਟੀ 'ਚ ਆਏ, ਪਾਰਟੀ ਲਈ ਵਫਾਦਾਰੀ ਲਈ ਰਾਤ ਦਿਨ ਇੱਕ ਕੀਤੀ ਆ। ਇੱਕ ਬੰਦਾ ਸਾਬਤ ਕਰ ਦੇ 1 ਰੁਪਈਏ ਦੇ ਕੋਈ ਰਵਾਦਾਰ ਆ, ਸਾਰਾ ਮੀਡੀਆ ਸੁਣਦਾ।
ਪਰ ਇੰਨਾ ਕੁਝ ਕਰਨ ਦੇ ਬਾਵਜੂਦ, ਸਾਰਾ ਕੁਝ ਕਰਨ ਦੇ ਬਾਵਜੂਦ, ਜੇ ਸਾਡੇ ਕੋਲ ਕੌਂਸਲਰ, ਜੇ ਕੌਂਸਲਰ ਸਾਹਿਬਾਨ ਨਾਲ ਖਲੋਤੇ ਨੇ, ਸਾਰਾ ਕੁਝ ਕੋਲ ਆ, ਫੇਰ ਤੁਸੀਂ ਅੱਜ ਕਾਂਗਰਸ ਨਾਲ ਰਲ ਕੇ ਪ੍ਰਧਾਨ ਬਣਾਉਣ ਦੀ ਕੀ ਲੋੜ ਸੀ? ਅਸੀਂ ਤਾਂ ਸੁੱਖ ਸਰਕਾਰੀਆ ਥੱਲੇ ਬਿਠਾਤਾ ਸੀ, ਪਰ ਸਾਡੀ ਪਾਰਟੀ ਨੇ ਸਾਡੇ ਸਿਰ ਤੇ ਬਿਠਾਤਾ। ਉੱਥੇ ਰਾਤੀ ਜਿਨ੍ਹਾਂ ਨੂੰ ਅਸੀਂ ਹਰਾਇਆ, ਢੋਲ ਵਜਾਉਂਦੇ ਸੀ, ਤੇ ਸਾਡੀ ਆਮ ਆਦਮੀ ਪਾਰਟੀ ਦੇ ਮਾਯੂਸ ਚਿਹਰੇ ਆ ਸਾਰੇ ਤੁਹਾਡੇ ਸਾਹਮਣੇ ਖਲੋਤੇ ਆ। ਅੱਜ ਜਿੱਤੇ 8 ਨੇ। ਪ੍ਰਸ਼ਾਸਨ ਨੇ ਮਤਲਬ ਅੰਦਰ ਹੀ ਨਹੀਂ ਆਉਣ ਦਿੱਤਾ, ਟਾਈਮ ਹੋ ਗਿਆ, ਟਾਈਮ ਹੋ ਗਿਆ। ਇਸ ਗੱਲ ਦੀ ਜਾਂਚ ਮੈਂ ਸਮਝਦਾ ਸਾਡੇ ਪਾਰਟੀ ਪ੍ਰਧਾਨ ਨੂੰ ਬੇਨਤੀ ਕਰਨ ਲਈ ਮੈਂ ਇੱਥੇ ਆਇਆ। ਮੇਰਾ ਪਾਰਟੀ ਨਾਲ ਕੋਈ ਗਿਲਾ ਨਹੀਂ, ਮੇਰਾ ਕੋਈ ਧੰਦਾ ਨਹੀਂ ਪਾਰਟੀਆਂ ਬਦਲਣਾ। ਮੈਂ ਜੰਮਿਆ ਅਕਾਲੀ ਸਾਂ, ਪਿਓ ਦਾਦਿਆਂ ਤੋਂ ਤਿੰਨਾਂ ਪੀੜ੍ਹੀਆਂ ਤੋਂ ਅਕਾਲੀ ਸਾਂ, ਇੱਕੋ ਵਾਰੀ ਪਾਰਟੀ ਬਦਲੀ ਆ। ਅੱਜ ਵੀ ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਮੈਂ ਪਾਰਟੀ ਦੇ ਅਗੇਂਸਟ ਨਹੀਂ ਆ, ਪਰ ਮਸਲਾ ਇਹ ਵੀ ਪਾਰਟੀ ਆਹ ਕੀ ਹੋ ਰਿਹਾ, ਮੈਂ ਇਹਦੀ ਜਾਂਚ ਜਿਹੜੀ ਆ ਹੋਣੀ ਚਾਹੀਦੀ ਆ। ਅਸੀਂ ਸਾਰੇ ਇੱਕ ਮੁੱਠ ਹਾਂ, ਬਾਕੀ ਅਸੀਂ ਕਾਨੂੰਨੀ ਲੜਾਈ ਜਿਹੜੀ ਸਾਰੀ ਲੜਾਂਗੇ। ਇਹ ਸਾਰੇ ਭੈਣ ਭਰਾਵਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡੇ ਨਾਲ ਡਟ ਕੇ ਖਲੋਤੇ ਹਾਂ, ਖਲੋਤੇ ਵੀ ਸੀ। ਰਾਤ ਦਿਨ ਇੱਕ ਮਿਹਨਤ ਕੀਤੀ ਤੇ ਇਹਨਾਂ ਨੂੰ ਜਿਤਾਇਆ। ਪਰ ਗੁੱਸਾ ਇਸ ਗੱਲ ਦਾ ਆਉਂਦਾ ਵੀ ਜਦੋਂ ਕੋਈ ਆਪਣਾ ਘਰ, ਆਪਣਾ ਪਰਿਵਾਰ, ਆਪਣਾ ਘਰ ਛੱਡਣਾ ਬੜਾ ਔਖਾ, ਛੱਡ ਕੇ ਤੁਹਾਡੀ ਪਾਰਟੀ 'ਚ ਆਏ ਆ, ਅੱਜ ਸਾਨੂੰ ਸਾਡੇ ਜਿਨ੍ਹਾਂ ਨੂੰ ਛੱਡ ਕੇ ਆਏ ਟਿੱਚਰਾਂ ਕਰਦੇ ਆ। ਕੀ ਕਹੀਏ ਉਹਨਾਂ ਨੂੰ?
ਨਹੀਂ, ਤੁਹਾਡੀ ਆਪਣੀ ਸੁਣਵਾਈ ਨਹੀਂ ਹੈਗੀ ਕਿਸੇ ਦੀ।
ਇੱਥੇ ਆਉਣ ਨੂੰ
ਮੈਂ ਉਹੀ
ਛੀਨਾ ਸਾਹਿਬ,
ਮੇਰਾ ਜੀ ਕਰਦਾ ਸੀ ਅੱਜ ਪ੍ਰੈਸ ਕਾਨਫਰੰਸ ਕਰਨ ਨੂੰ।
ਤੇ ਤੁਹਾਡੀ ਸੁਣਵਾਈ ਹੈ ਨਹੀਂ।
ਜਿਹੜਾ ਬੰਦਾ ਪ੍ਰਧਾਨ ਬਣਾਇਆ ਕਾਂਗਰਸ ਦਾ, ਉਹਦਾ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਘਰਾਂ ਵਿੱਚ ਅੱਗੇ ਸਨਮਾਨ ਹੋ ਰਿਹਾ ਜੀ, ਕੀ ਕਹਿਣਾ ਚਾਹੁੰਦੇ?
ਮੈਂ ਕਹਿੰਦਾ ਜੀ ਕੁਝ ਵੀ ਹੋਇਆ ਉਹਨਾਂ ਨੂੰ ਮੁਬਾਰਕ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣ ਵੀ ਤੁਹਾਡੀ ਪਾਰਟੀ ਦੇ 12 ਉਮੀਦਵਾਰ ਇੱਥੇ ਖਲੋਤੇ ਆ, 8 ਤੁਹਾਡੇ ਜਿੱਤੇ ਆ, ਕੀ ਪਾਰਟੀ ਨੇ ਇਹ ਨਹੀਂ ਮੁਨਾਸਬ ਸਮਝਿਆ?
ਨਹੀਂ ਤੇ ਪਰ ਕੁਲਦੀਪ ਧਾਲੀਵਾਲ ਨੂੰ ਪਤਾ ਨਹੀਂ ਕਿ 12 ਜਿੱਤੇ ਨੇ?
ਇਹ ਧਾਰੀਵਾਲ ਸਾਹਿਬ ਦੱਸ ਸਕਦੇ, ਵੱਡੇ ਨੇ, ਸਤਿਕਾਰਯੋਗ ਹੈ ਮੰਤਰੀ, ਮੈਂ ਕੀ ਕਹਿ ਸਕਦਾ ਜੀ?
ਤੁਸੀਂ ਵੀ ਤੇ ਮੰਤਰੀ ਹੋ, ਤੁਸੀਂ ਵੀ ਮਤਲਬ ਉਹਨਾਂ ਦੇ ਨਾਲ ਹੋ, ਤੁਸੀਂ ਵੀ ਸਭ ਕੁਝ ਹੋ, ਤੇ ਪਰ ਤੁਹਾਡੀ ਸੁਣਵਾਈ ਨਹੀਂ ਹੋਈ।
ਅੰਮ੍ਰਿਤਸਰ ਦਾ ਸਮਝੌਤਾ ਹੋਇਆ।
ਨਹੀਂ ਸੁਣਵਾਈ ਹੋਈ, ਤੁਹਾਡੇ ਸਾਹਮਣੇ ਆਏ ਆ।
ਨਹੀਂ ਸਰ, ਕਿਤੇ ਇਹ ਤਾਂ ਨਹੀਂ ਹੈਗਾ ਵੀ ਅੰਮ੍ਰਿਤਸਰ ਦਾ ਸਮਝੌਤਾ ਹੋ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਅੰਮ੍ਰਿਤਸਰ ਚ ਰਹਿੰਦੇ ਤਾਂ ਉੱਧਰ ਕਾਂਗਰਸ ਬਣਾ ਦਈਏ।
ਵੇਖੋ, ਅਸੀਂ ਤੇ ਰਾਤ ਦਿਨ ਮਿਹਨਤ ਕਰਕੇ ਲੋਕਾਂ ਦੇ ਹੱਥ ਜੋੜ ਕੇ ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ। ਸਭ ਤੋਂ ਵੱਧ ਵੋਟਾਂ ਤੇ ਕੁਲਵਿੰਦਰ ਸਿੰਘ ਜਿੱਤਿਆ, ਮੇਰਾ ਰਿਸ਼ਤੇਦਾਰ ਆ। ਉਹ ਤੋਂ ਬਾਅਦ ਦੂਜੇ ਨੰਬਰ ਤੇ ਇਹ ਵੀਰ, ਜਿੱਥੇ ਕਾਂਗਰਸ ਦਾ ਹਲਕਾ ਪ੍ਰਧਾਨ ਸੀ, ਜਿੱਥੇ ਸਾਡੇ ਕੋਲ ਉਮੀਦਵਾਰ ਨਹੀਂ ਸੀ, ਉੱਥੇ ਜਾ ਕੇ ਇਸ ਭਰਾ ਨੂੰ ਇਲੈਕਸ਼ਨ ਲੜਨ ਲਈ ਬੇਨਤੀ ਕੀਤੀ ਤੇ ਲੋਕਾਂ ਨੇ ਦੂਜੇ ਨੰਬਰ ਤੇ ਸਭ ਤੋਂ ਵੱਡੀ ਲੀਡ ਤੇ, ਜਿੱਥੇ ਸਾਡੀ ਵੋਟ ਵੀ ਨਹੀਂ ਸੀ।
ਅਸੀਂ ਤਾਂ ਇਲੈਕਸ਼ਨ ਲੜ ਸਕਦੇ ਆ ਨਾ। ਹਾਂ, ਜੇ ਮੇਰੇ ਤੇ ਕੋਈ ਕਿੰਤੂ ਪਰੰਤੂ ਕਰੇ, ਮੈਂ ਛੱਡਿਆ ਅਕਾਲੀ ਦਲ ਨਾ, ਜਿੰਨਾ ਚਿਰ ਅਕਾਲੀ ਦਲ 'ਚ ਹਾਂ ਕਦੀ ਕਿਤੇ ਝਾਤੀ ਨਹੀਂ ਮਾਰੀ ਕਿਸੇ ਵੱਲ। ਜਿੰਨਾ ਚਿਰ ਰਹੇ ਹਾਂ ਅਕਾਲੀ ਦਲ 'ਚ ਰਹੇ ਹਾਂ, ਜਿੱਦਾਂ ਦੇ ਆਮ ਆਦਮੀ 'ਚ ਆ ਗਏ ਆ, ਕੋਈ ਸਾਬਤ ਕਰ ਦੇ। ਆ ਪਿੱਛੇ ਜੇ ਬਾਅਦ ਵਿਆਹ ਹੋਇਆ ਬਾਦਲ ਸਾਹਿਬ ਦੇ, ਦੱਸੋ ਸੱਦਿਆ ਸਾਨੂੰ, ਅਸੀਂ ਗਏ? ਪਤਾ ਨਹੀਂ ਹੋਣਾ, ਕਦੀ ਪਿੱਛੇ ਭੌਂਕ ਨਹੀਂ ਵੇਖਿਆ, ਜੇ ਛੱਡਤਾ ਛੱਡਤਾ। ਪਰ ਮਸਲਾ ਇਸ ਗੱਲ ਦਾ ਵੀ ਯਾਰ ਤੁਸੀਂ ਕਾਂਗਰਸ ਨੂੰ ਜੇ ਲੀਡਰਾਂ ਨੇ ਸਾਰਾ ਕੁਝ ਕੀਤਾ ਰਲ ਕੇ, ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਸਾਡੇ ਤੇ ਕੋਈ ਐਲੀਗੇਸ਼ਨ ਲਾਓ ਦੱਸੋ। ਜੇ ਇੱਕ ਸੀਟ ਸੀ ਅਕਾਲੀ ਦਲ ਕੋ, ਜੇ ਮੇਰੀ ਅਕਾਲੀ ਦਲ ਨਾਲ ਗੱਲ ਹੁੰਦੀ ਤਾਂ ਅਕਾਲੀ ਦਲ ਮੈਨੂੰ ਸੀਟ ਨਾ ਪਾਉਂਦਾ। ਜੇ ਅਸੀਂ ਕਾਂਗਰਸ ਨਾਲ ਰਲਦੇ ਤਾਂ ਕਾਂਗਰਸ ਮੈਨੂੰ ਇੱਕ ਸੀਟ ਨਾ ਦੇਂਦੀ। ਜੇ ਬੀਜੇਪੀ ਨਾਲ ਰਲਦਾ ਤਾਂ ਬੀਜੇਪੀ ਵਾਲੇ ਨਾ ਮੈਨੂੰ ਦਿੰਦੇ। ਤਿੰਨ ਹਲਕਾ ਇੰਚਾਰਜ ਮੇਰੇ ਖਿਲਾਫ ਰਲ ਕੇ, ਤੇ ਜੇ ਕੋਈ ਸਾਡੇ ਆਪਣੇ ਵੀ ਕਈ ਰਲ ਕੇ ਕਰ ਗਏ ਨੇ, ਤੇ ਮੈਨੂੰ ਇਸ ਗੱਲ ਦਾ ਕੋਈ ਗਿਲਾ ਨਹੀਂ ਆ, ਮੈਨੂੰ ਦੁੱਖ ਨਹੀਂ ਇਸ ਗੱਲ ਦਾ, ਮੈਨੂੰ ਮਾਣ ਆ। ਆਹ ਐਡੀ ਟੀਮ ਸਾਡੇ ਨਾਲ ਖਲੋਤੀ ਆ, 50 ਸਰਪੰਚ ਲੋਕਾਂ ਨੇ ਬਣਾਏ ਨੇ, ਐਮਪੀ 'ਚ ਸਾਰੇ ਪਿੰਡ ਸਾਡੇ ਜਿਤਾਏ। ਮੈਨੂੰ ਮੇਰੇ ਹਲਕੇ ਤੇ ਮੇਰੇ ਲੋਕਾਂ ਤੇ ਮਾਣ ਆ, ਉਹਨਾਂ ਨੇ ਮੇਰੇ ਸਿਰ ਤੇ ਪੱਗ ਰੱਖੀ ਆ। ਪਰ ਜੇ ਅੱਜ ਕੋਈ ਹੋਇਆ ਤਾਂ ਸਾਡੇ ਆਪਣਿਆਂ ਨੇ ਕੀਤਾ। ਇਸ ਗੱਲ ਦੀ ਜਾਂਚ ਲਈ ਤਾਂ ਰੋ ਰਹੇ।
ਛੀਨਾ ਸਾਹਿਬ, ਇਹ ਹੋਰ ਭੁੱਲਰ ਸਾਹਿਬ ਆਪ ਆਏ ਸੀ ਕੱਲ।
ਪਰ ਕੌਣ ਜ਼ਿੰਮੇਵਾਰ ਕੌਣ ਹੈ ਜੀ ਫਿਰ ਇਹਦੇ ਲਈ?
ਨਹੀਂ, ਮੈਂ ਵੇਖੋ
ਕਹਿੰਦੇ ਮੰਤਰੀ ਲਾਲਜੀਤ ਭੁੱਲਰ ਵੀ ਪਹੁੰਚੇ ਸਨ ਉੱਥੇ ਕੱਲ।
ਨਹੀਂ, ਭੁੱਲਰ ਸਾਹਿਬ ਪਹੁੰਚੇ, ਭੁੱਲਰ ਸਾਹਿਬ ਨੇ ਸਾਨੂੰ ਕਿਹਾ ਸੀ ਮੈਂ ਆ ਰਿਹਾ ਪਾਰਟੀ ਵੱਲੋਂ, ਮੈਂ ਆਣ ਕੇ ਨੋਮੀਨੇਟ ਕਰਨਾ। ਤੇ ਅਸੀਂ ਭੁੱਲਰ ਸਾਹਿਬ ਵੀ ਉੱਥੇ ਬਾਹਰ ਤੇ ਅਸੀਂ ਵੀ ਬਾਹਰ, ਤੇ ਸਾਨੂੰ ਅੰਦਰੋਂ ਕਹਿ ਦਿੱਤਾ ਗਿਆ ਵੀ ਟਾਈਮ ਜਿਹੜਾ ਬੰਦ।
ਪਰ ਉਸ ਤੋਂ ਬਾਅਦ ਤੁਹਾਡੀ ਕਿਸੇ ਲੀਡਰ ਨਾਲ ਗੱਲ ਨਹੀਂ ਹੋਈ?
ਕਾਹਦੀ ਗੱਲ ਕਰਨੀ ਮੁੜ ਕੇ ਦੱਸੋ ਜੀ।
ਸੀਐਮ ਸਾਹਿਬ ਨਾਲ ਆਈ ਗੱਲ ਜੀ ਇਸ ਮਸਲੇ ਤੇ?
ਨਹੀਂ, ਮੈਂ ਫੋਨ ਕੀਤਾ ਸੀ, ਮੇਰਾ ਹੋਇਆ ਉਹਨਾਂ ਨੂੰ, ਮੈਂ ਉਹਨਾਂ ਨੂੰ ਦੱਸੀ ਇੰਨੀ ਗੱਲ ਵੀ ਮੈਂ ਕਿਹਾ ਮੈਂ ਪ੍ਰੈਸ ਕਾਨਫਰੰਸ ਕਰਕੇ ਸੀਐਮ ਸਾਹਿਬ ਤੁਹਾਨੂੰ ਇੱਕ ਬੇਨਤੀ ਕਰਨੀ ਆ ਵੀ ਸਾਡੀ ਪੁਕਾਰ ਜ਼ਰੂਰ ਸੁਣਿਓ। ਮੈਂ ਜਾਊਂਗਾ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ, ਸੀਐਮ ਸਾਹਿਬ ਕੋਲ ਵੀ ਜਾਊਂਗਾ, ਕੇਜਰੀਵਾਲ ਸਾਹਿਬ ਕੋਲ ਵੀ ਜਾਊਂਗਾ। ਇਹ ਪਾਰਟੀਆਂ ਠੀਕ ਆ, ਅੱਜ ਸਾਡੇ ਤੋਂ ਸੀਨੀਅਰ ਹੋਣਗੇ 2-4 ਸਾਲ, ਪਾਰਟੀ 13 ਚ ਹੋਂਦ 'ਚ ਆਈ, ਕੋਈ 13 ਚ ਆ ਗਿਆ, ਕੋਈ 22 ਚ ਆ ਗਿਆ, ਠੀਕ ਹੈ ਨਾ। ਜਦੋਂ ਪਾਰਟੀ ਇਹ ਹੋਂਦ 'ਚ 13 ਚ ਆਈ ਆ, ਠੀਕ ਹੈ ਨਾ, ਸਾਰੇ ਕੋਈ ਕਿਸੇ ਪਾਰਟੀ ਚੋਂ ਆਇਆ, ਕੋਈ ਕਿਸੇ ਪਾਰਟੀ ਚੋਂ ਆਇਆ, ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਸਾਰੇ ਜਣੇ ਰਲ ਕੇ ਇੱਕ ਜਣੇ ਨੂੰ ਮਾਰ ਦਿਓ।
ਛੀਨਾ ਸਾਹਿਬ, ਨਹੀਂ, ਬਟ ਜਿਹੜੀ ਛੀਨਾ ਸਾਹਿਬ, ਜਿਸ ਤਰ੍ਹਾਂ ਹੁਣ ਅੰਮ੍ਰਿਤਸਰ ਦੀ ਇਲੈਕਸ਼ਨ ਹੋਈ, ਸਾਰੇ 24 ਕੌਂਸਲਰ ਜਿੱਤੇ ਤੇ ਬਣਾ ਲਿਆ ਮੇਅਰ ਆਪਣਾ। ਚਲੋ ਉੱਥੇ ਤੇ ਰੌਲਾ ਪੈਣਾ ਹੀ ਸੀਗਾ, ਤੁਹਾਡੇ ਤੇ ਸਾਰੇ ਆਪਣੇ ਸੀ।
ਨਹੀਂ ਵੇਖੋ, ਮੈਂ ਨਾ ਉਹ ਜਦੋਂ ਅੰਮ੍ਰਿਤਸਰ ਦੀ ਇਲੈਕਸ਼ਨ ਸੀ, ਹਾਂਜੀ, ਸਾਡੀ ਸਾਰੀ ਬਹੁਮਤ, ਸਾਡੀ ਬਹੁਮਤ ਆ, ਸਾਰੇ ਖੜ੍ਹੇ ਆ, ਵੇਖ ਲਓ ਤੁਹਾਡੇ ਸਾਹਮਣੇ।
ਮੈਂ ਕਹਿੰਦਾ ਤੁਹਾਡੇ ਸਾਰੇ ਆਪਣੇ ਸੀ, ਤੇ ਫਿਰ ਇੱਥੇ ਤਾਂ ਸਹੀ ਹੋਣਾ ਚਾਹੀਦਾ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਸੀ।
ਮੈਂ ਕੋਈ ਵੇਖੋ ਚੇਅਰਮੈਨ ਨਹੀਂ, ਮੈਂ ਕੋਈ ਮੰਤਰੀ ਨਹੀਂ, ਮੈਂ ਕੋਈ ਐਮਐਲਏ ਨਹੀਂ। ਮੇਰੀ ਗੱਲ ਸੁਣੋ, ਮੇਰੇ ਤੇ ਪਿਆਰ ਨਾਲ ਮੇਰੇ ਨਾਲ ਖਲੋਤੇ ਨੇ, ਮੇਰਾ ਤਾਂ ਪਰਿਵਾਰ ਆ, ਸਾਰੇ ਕੌਂਸਲਰ ਪਰਿਵਾਰ ਕਰਕੇ ਖਲੋਤੇ। ਤੁਸੀਂ ਸਾਰੀ ਪ੍ਰੈਸ ਬੈਠੀ ਜੀ, ਦੱਸੋ ਇੱਦਾਂ ਕੋਈ ਖੜਦਾ ਕਿਸੇ ਦੇ ਨਾਲ?
ਉਹ ਸੋਚਦੇ ਯਾਰ ਜਿਹੜੀ ਇਹਦੀ ਆਪਣੀ ਨਹੀਂ ਕੋਈ ਸੁਣਵਾਈ ਹੋਣ ਡਈ, ਇਹਨੂੰ ਕੋਈ ਪੁੱਛਣ ਡਿਆ, ਇਹਦੇ ਨਾਲ ਕੀ ਖਲੋਣਾ। ਮੇਰਾ ਪਰਿਵਾਰ ਹੈ, ਮੇਰਾ ਇਤਫਾਕ ਆ, ਪਿਆਰ, ਤਾਂ ਹੀ ਖੜੇ ਨਾ ਮੇਰੇ ਨਾਲ ਜਾਣ ਕੇ।
ਤੁਹਾਡੇ ਪਰਿਵਾਰ ਦੀ ਸੁਣਵਾਈ ਨਹੀਂ ਗੀ ਤੇ ਫਿਰ ਕਿੱਦਾਂ ਤੁਹਾਡਾ ਫਿਰ ਫਿਊਚਰ
ਨਹੀਂ ਵੇਖੋ, ਅੱਜ ਤੁਹਾਨੂੰ ਸੱਦਿਆ ਸਿਰਫ ਮੈਂ ਆਪਣੀ ਪਾਰਟੀ ਨੂੰ ਜਗਾਉਣ ਵਾਸਤੇ, ਆਪਣੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਨ ਲਈ। ਯਾਰ ਮੈਂ ਸਾਲ ਹੋ ਗਿਆ ਇੱਕ ਆਇਆ ਤਾਂ ਰਾਤ ਦਿਨ ਮਿਹਨਤ ਕੀਤੀ ਹੈ, ਕੋਈ ਇਲੈਕਸ਼ਨ ਨਹੀਂ ਮਿਸ ਕੀਤੀ, ਕਿਤੇ ਕੋਈ ਗੱਲ ਨਹੀਂ, 1 ਰੁਪਈਏ ਰਵਾਦਾਰ ਨਹੀਂ ਆ। ਖਾਨਦਾਨੀ ਸਿਆਸਤ ਕਰਦੇ ਹੋਣੇ, ਮੇਰੇ ਦਾਦਾ ਜੀ ਫਰੀਡਮ ਫਾਈਟਰ ਸੀ।
ਛੀਨਾ ਸਾਹਿਬ, ਮੰਨਦੇ ਹੋ ਵੀ ਮਿਹਨਤ ਦਾ ਮੁੱਲ ਨਹੀਂ ਪੈਂਦਾ?
ਚਲੋ ਮੈਂ ਤਾਂ ਇਹੋ ਸਮਝੂੰਗਾ। ਵੇਖੋ, ਜੇ ਕੁਲਵਿੰਦਰ ਸਿੰਘ ਡਿਜ਼ਰਵ ਕਰਦਾ ਹੋਵੇ ਇੱਕ ਨੰਬਰ ਤੇ, ਅੱਜ ਰਾਜਾ ਸਾਹਿਬ ਦੀ ਸਾਰੀ ਪ੍ਰੈਸ ਚੱਲ ਜੇ, 500 ਬੰਦੇ ਦੇ ਵਿਊ ਲੈ ਲਓ, ਜੇ 490 ਬੰਦੇ ਕੁਲਵਿੰਦਰ ਸਿੰਘ ਦਾ ਨਾਮ ਨਾ ਲੈਣ ਤਾਂ ਮੈਂ ਰਾਜਨੀਤੀ ਛੱਡ ਦੂੰ।
ਪਰ ਫਿਰ ਕੀ ਲੱਗਦਾ ਛੀਨਾ ਸਾਹਿਬ, ਪਾਰਟੀ ਨੇ ਪ੍ਰਵਾਨ ਨਹੀਂ ਕੀਤਾ, ਪਾਰਟੀ ਆਗੂਆਂ ਨੇ ਤੁਹਾਨੂੰ?
ਇਹ ਤੁਹਾਨੂੰ ਸੀਨ ਇਸੀ ਗੱਲ ਦੀ ਤੇ ਮੈਂ ਜਾਂਚ ਲਈ ਆਇਆ। ਇਸੀ ਗੱਲ ਮੈਂ ਹੁਣ ਵੇਖੋ, ਮੈਂ ਐਡੀ ਛੇਤੀ ਕਿਸੇ ਨੂੰ ਇਹ ਪ੍ਰੈਸ ਨੂੰ ਸੱਦਣ ਦਾ ਮਕਸਦ ਸਾਰੀ ਗੱਲ ਕਰਨਾ ਇਹੀ ਤੇ ਮੇਰਾ ਮਕਸਦ ਆ ਵੀ ਮੈਂ ਸਿਸੋਦੀਆ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ, ਮੈਂ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਜਾਂਚ ਤੇ ਕਰਾਓ, ਹੋਇਆ ਕੀ ਆ। ਅਫਸਰਸ਼ਾਹੀ ਵੇਗੀ ਆ, ਲੀਡਰ ਵੇਗੇ ਆ, ਕੀ ਹੋਇਆ, ਕੀ ਮਜਬੂਰੀ ਬਣ ਗਈ ਵੀ ਇੱਕ ਬੰਦੇ ਦੇ ਮਗਰ ਲੱਗ ਕੇ ਤੇ ਕਾਂਗਰਸ ਨੂੰ ਬਣਾਉਣਾ ਪੈ ਗਿਆ ਤੇ ਸਾਰੇ ਛੱਡਤੇ ਆਪਣੇ ਮਾਰਤੇ।
ਕੌਣ ਜ਼ਿੰਮੇਵਾਰ ਹੈ?
ਕਿਹੜੇ ਬੰਦੇ ਦੇ ਪਿੱਛੇ ਲੱਗ ਕੇ ਜੀ? ਕਿਹੜੇ ਬੰਦੇ ਦਾ ਜ਼ਿਕਰ ਕਰੋ।
ਜ਼ਿੰਮੇਵਾਰ ਕੌਣ ਹੈ?
ਨਹੀਂ ਜ਼ਿੰਮੇਵਾਰ ਵੇਖੋ, ਇਹ ਮੈਂ ਹੁਣ ਇਸ ਜਾਂਚ ਲਈ ਤੇ ਮੈਂ ਬੈਠਾ, ਇਸੇ ਜਾਂਚ ਲਈ ਤੁਹਾਡੇ ਰੂਬਰੂ ਹੋਇਆ ਵੀ ਇਹ ਜਾਂਚ ਹੋਣੀ ਚਾਹੀਦੀ ਹੈ ਵੀ ਕੌਣ ਜ਼ਿੰਮੇਵਾਰ ਆ, ਕਿੰਨੇ ਕੁਛ ਕੀਤਾ।
ਨਹੀਂ
ਇਸ ਗੱਲ ਦਾ ਕਿਸੇ ਕੋਲ ਜਵਾਬ ਹੈ ਵੀ 12 ਉਮੀਦਵਾਰ ਪਾਰਟੀ ਦੇ ਹੋਣ ਤੇ ਪਾਰਟੀ ਸਾਡੀ ਦੀ ਸਰਕਾਰ ਹੋਵੇ ਤੇ ਅੱਜ ਅਸੀਂ ਸਾਰੇ ਵੱਟੇ ਵੱਟ ਤੁਰੇ ਫਿਰੀਏ।
ਨਹੀਂ ਛੀਨਾ ਸਾਹਿਬ, ਇਹ ਨੋਮੀਨੇਟ
ਤੁਹਾਨੂੰ ਕੀ ਲੱਗਦਾ ਅਫਸਰਸ਼ਾਹੀ ਨੇ ਕੀਤਾ ਕਿ ਲੀਡਰਸ਼ਿਪ ਨਾਲ ਕੀਤਾ? ਅਫਸਰਸ਼ਾਹੀ ਨੇ ਕੀਤਾ।
ਨੋਮੀਨੇਟ
ਵੇਖੋ, ਅੰਦਰ ਤੇ ਅਫਸਰਸ਼ਾਹੀ ਅਫਸਰਸ਼ਾਹੀ ਨੇ ਕੀਤਾ, ਅਫਸਰਸ਼ਾਹੀ ਨੇ ਅੰਦਰ ਨਹੀਂ ਵੜਨ ਦਿੱਤਾ ਕਿਸੇ ਨੂੰ।
ਛੀਨਾ ਜੀ ਵੈਸੇ ਪਰ
ਪਹਿਲੋਂ ਇਹ ਗੱਲ ਕਹਿ ਦਿੱਤੀ ਜਾਂਦੀ ਆ ਵੀ ਲੀਡਰ ਸਾਹਿਬਾਨ ਆ ਰਹੇ ਨੇ ਤੇ ਆਣ ਕੇ ਤੁਹਾਨੂੰ ਮਤਲਬ ਨੋਮੀਨੇਟ ਕਰਨਗੇ, ਉਹਨਾਂ ਨੇ ਨਾਮ ਲੈਣਾ ਵੀ ਕਿਸ ਬੰਦੇ ਨੂੰ ਬਣਾਉਣਾ।
ਤੁਹਾਡਾ ਇਸ਼ਾਰਾ ਯਾਦ
ਤੇ ਤੁਸੀਂ ਕੱਲ ਉੱਥੇ ਸਾਰਾ ਕਵਰ ਕੀਤਾ ਹੀ ਆ, ਮੈਨੂੰ ਦੱਸੋ ਕੋਈ ਇੰਟਰਵਿਊ ਕੋਈ ਕਿਸੇ ਨੇ ਕੱਲ ਉੱਥੇ?
ਨਹੀਂ, ਵੈਸੇ ਜਦੋਂ ਪ੍ਰਧਾਨ ਬੰਦੇ ਹੱਥ ਖੜੇ ਕਰਦੇ, ਸਹਿਮਤੀ ਲੈਂਦੇ ਆ ਨਾ ਬਾਹਰ ਕਿ ਨਹੀਂ ਸਿੱਧੇ ਨਾਲ
ਪ੍ਰਧਾਨ ਕੌਣ ਬਣਿਆ ਜੀ?
ਜਦੋਂ ਪ੍ਰਧਾਨ ਬਣਿਆ ਨਾ, ਅਸੀਂ ਪ੍ਰਧਾਨ ਪਿੱਛੋਂ ਦੀ ਟੱਪ ਕੇ ਤੇ ਕਣਕਾਂ 'ਚੋਂ ਭੱਜਦਾ ਵੇਖਿਆ।
ਜੀ।
ਇਹ ਪ੍ਰਧਾਨ ਬਣਾਇਆ ਗਿਆ ਕਿ ਸੀਨੀਅਰ ਮੀਤ ਪ੍ਰਧਾਨ ਬਣਿਆ ਸੀ?
ਪ੍ਰਧਾਨ ਆਇਆ ਕੌਣ ਹੈ?
ਪ੍ਰਧਾਨ ਵੀ ਬਣਾਇਆ ਤੇ ਸੀਨੀਅਰ ਮੀਤ ਪ੍ਰਧਾਨ ਵੀ ਬਣਾਇਆ ਤੇ ਆਪੇ ਹੀ ਸਾਡੀ ਭੈਣ ਨੂੰ ਮੀਤ ਪ੍ਰਧਾਨ ਵੀ ਚੁਣਤਾ, ਉਹ ਖੜੀ ਆ। ਮੀਤ ਪ੍ਰਧਾਨ ਆ ਚੁਣਿਆ ਹੋਵੇ ਨੁਮਾਇੰਦਾ, ਇਹ ਗੱਲ ਪ੍ਰੈਸ ਦੇ ਵਿੱਚ, ਤੇ ਉਹ ਅੱਜ ਇੱਥੇ ਖਲੋਤਾ ਹੋਵੇ।
ਪ੍ਰਧਾਨ ਕਿਹੜੀ ਪਾਰਟੀ ਦੇ ਬਣੇ ਫਿਰ?
ਪ੍ਰਧਾਨ ਸਾਡਾ ਆਮ ਆਦਮੀ ਪਾਰਟੀ ਵਾਲਾ ਹੀ ਬਣਿਆ, ਇੱਕ ਮੁੰਡਾ ਸਿਰਫ ਆਮ ਆਦਮੀ ਪਾਰਟੀ ਦੇ ਸਿੰਬਲ ਤੇ ਜਿੱਤਿਆ ਸੀ, ਪਰ ਕਾਂਗਰਸ ਜਿਹੜਾ ਸੀਨੀਅਰ ਮੀਤ ਪ੍ਰਧਾਨ ਉਹ ਕਾਂਗਰਸ ਦਾ ਬਣਿਆ, ਸਿਰਫ ਇੱਕ
ਇਹ ਕੌਂਸਲਰ
ਨਾਮ ਉਹਨਾਂ ਨਾਮ ਵੀ ਦੱਸ ਦਿਓ ਕਿ ਕੌਣ ਨੇ।
ਜਿੱਤਿਆ, ਅਮਰਿੰਦਰ ਸਿੰਘ ਬੱਬੂ।
ਤੇ ਸਹਿਮਤ ਨੇ ਬਾਕੀ ਕੌਂਸਲਰ ਉਹਨਾਂ ਦੇ ਉੱਤੇ?
ਹਾਂਜੀ, ਅਮਰਿੰਦਰ ਸਿੰਘ ਬੱਬੂ।
ਕਿਹਨਾਂ ਦੇ?
ਇਹ ਜਿਹੜੇ ਪ੍ਰਧਾਨ ਬਣੇ ਨੇ ਕੌਂਸਲਰ ਸਾਹਿਬਾਨ।
ਸਹਿਮਤ ਨੇ?
ਨਹੀਂ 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 ਨਹੀਂ।
ਦੱਸੋ ਜੀ।
ਨਹੀਂ ਸਹਿਮਤ ਤੇ ਤਾਂ ਹੀ ਇੱਥੇ ਆਏ ਆ।
ਪ੍ਰਧਾਨ ਨਾਲ ਵੀ ਸਹਿਮਤ।
ਭਾਜੀ, ਪ੍ਰਧਾਨ ਦਾ ਨਾਮ ਵੀ ਦੱਸ ਦਿਓ, ਸੀਨੀਅਰ ਵੀ ਪ੍ਰਧਾਨ।
ਅਰਵਿੰਦਰ ਸਿੰਘ ਬੱਬੂ ਬਣਿਆ ਜੀ ਪ੍ਰਧਾਨ।
ਰਵਿੰਦਰ?
ਹਾਂਜੀ, ਅਰਵਿੰਦਰ। ਤੇ ਕਾਂਗਰਸ ਦਾ ਕੀ, ਕਾਂਗਰਸ ਦੀ ਉਹ ਗੁਰਜੀਤ ਕੌਰ ਆ, ਉਹ ਬਣੀ ਆ ਸੀਨੀਅਰ ਮੀਤ ਪ੍ਰਧਾਨ।
ਲੇਡੀ ਆ ਗੁਰਜੀਤ ਕੌਰ।
ਕੁਲਜੀਤ?
ਗੁਰਜੀਤ ਕੌਰ।
ਛੀਨਾ ਸਾਹਿਬ, 9 ਜਿੱਤਦੇ ਆ ਤੁਹਾਡੇ ਆਮ ਆਦਮੀ ਪਾਰਟੀ ਦੇ, ਪਰ ਕਾਂਗਰਸ ਦਾ ਸੀਨੀਅਰ ਮੀਤ ਪ੍ਰਧਾਨ ਲੈਣ ਦੀ ਕਿਉਂ ਲੋੜ ਪੈ ਗਈ? ਤੁਹਾਨੂੰ ਲੱਗਦਾ ਵੀ ਕਾਂਗਰਸ ਦਾ ਪਿੱਛੇ ਹੱਥ ਹੋ ਸਕਦਾ?
ਇਸੇ ਕਰਕੇ ਤਾਂ ਇੱਥੇ ਬੈਠੇ ਆ, ਇਸੇ ਗੱਲ ਕਰਕੇ ਤਾਂ ਅੱਜ ਪ੍ਰੈਸ ਕਾਨਫਰੰਸ ਰੱਖੀ, ਇਹੋ ਤੇ ਗੱਲ ਪੁੱਛਣੀ ਆ।
ਨਹੀਂ, ਤੁਹਾਡੇ ਵੀ ਆਪਣੇ ਪ੍ਰਧਾਨ ਤੋਂ ਸਹਿਮਤ ਹੋ ਕਿ ਪ੍ਰਧਾਨ ਠੀਕ ਬਣਿਆ?
ਪ੍ਰਧਾਨ ਕਾਹਦਾ ਠੀਕ ਬਣਿਆ ਜਦੋਂ ਸਹਿਮਤੀ ਚ ਲਈ, ਭਰੋਸੇ 'ਚ ਨਹੀਂ ਲਏ ਸਾਰੇ ਬੰਦੇ।
ਕਿਸੇ ਦੀ ਸਹਿਮਤੀ ਨਹੀਂ।
ਦੱਸੋ ਵੀ ਸਾਰੇ ਸਹਿਮਤ ਜੇ ਪ੍ਰਧਾਨ?
ਕਿਸੇ ਦੀ ਸਹਿਮਤੀ ਨਹੀਂ ਹੋਈ, ਕਿਸੇ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ, ਕਹਿੰਦੇ ਟਾਈਮ ਹੋ ਗਿਆ। ਸਾਰੇ ਲਾਲਜੀਤ ਭੁੱਲਰ ਕੈਬਨਿਟ ਮੰਤਰੀ ਦੀ ਵੇਟ ਵਿੱਚ ਬਾਹਰ ਖੜੇ ਸੀ, ਜਿਹੜੇ ਇਹ ਜਿੰਨੇ ਹੀ ਖੜੇ ਆ।
ਉੱਥੇ ਕੱਲ ਵੀ ਮੀਡੀਆ ਹੈਗਾ ਸੀ।
ਉਹਨਾਂ ਨੇ ਅੰਦਰ ਬੈਠ ਕੇ ਉਹਨਾਂ ਨੂੰ ਬਿਠਾ ਕੇ ਬਣਾ ਕੇ ਕਹਿੰਦੇ ਟਾਈਮ ਹੋ ਗਿਆ, ਬਣ ਗਿਆ।
ਮੈਂ ਕੋਈ ਪਰ ਕੋਈ ਗੱਲ ਨਹੀਂ, ਸਮੇਂ ਆਉਂਦੇ ਜਾਂਦੇ ਰਹਿੰਦੇ ਆ। ਵਾਹਿਗੁਰੂ ਦੀ ਕਿਰਪਾ ਨਾਲ ਲੜਾਈ ਕਾਲਜ ਯੂਨੀਵਰਸਿਟੀ ਤੋਂ ਤੁਰੇ ਆ, 30 ਸਾਲ ਹੋ ਗਏ ਲੜਦੇ ਆਉਂਦੇ, ਲੜਦੇ ਰਵਾਂਗੇ। ਲੋਕਾਂ ਦਾ ਫਤਵਾ ਸਿਰ ਮੱਥੇ ਆ, ਪਰ ਜੇ ਜਾਸਤੀ ਜਿਹੜੀ ਉਹ ਬਰਦਾਸ਼ਤ ਨਹੀਂ ਹੋਊਗੀ। ਕੋਈ ਇਸ ਗੱਲ ਦਾ ਕੋਈ ਹਿਰਖ ਨਹੀਂ ਆ। ਆਹ ਵੇਖੋ ਅੱਜ ਕਿੱਡੀ ਵੱਡੀ ਤਾਦਾਦ 'ਚ ਸਾਰੇ ਭੈਣ ਭਰਾ ਨਾਲ ਖਲੋਤੇ ਨੇ। ਮੈਂ ਹਰ ਉਸ ਆਪਣੇ ਭੈਣ ਭਰਾ, ਸੱਜਣ ਮਿੱਤਰ, ਵੋਟਰ ਨੂੰ ਕਹਿੰਦਾ ਜਿਹੜੇ ਸਾਡੇ ਨਾਲ ਖਲੋਤੇ ਆ, ਡਟ ਕੇ ਮੈਂ ਤੁਹਾਡੇ ਨਾਲ ਖਲੋਤਾ, ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਆ।
ਛੀਨਾ ਸਾਹਿਬ, ਆਖਰੀ ਸਵਾਲ, ਜੇ ਨਹੀਂ ਸੁਣਵਾਈ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਜੀ?
ਉਹ ਵੇਖੋ ਜੀ, ਅਸੀਂ ਪਹਿਲਾਂ ਆਪਣੇ ਲੀਡਰ ਸਾਹਿਬਾਨਾਂ ਨੂੰ ਤਾਂ ਮਿਲੀਏ, ਉਹਨਾਂ ਨੂੰ ਜਾ ਕੇ ਦੱਸੀਏ, ਪਹਿਲਾਂ ਸੀਐਮ ਸਾਹਿਬ ਨੂੰ ਜਾਵਾਂਗੇ ਸਾਰੀ ਟੀਮ ਨੂੰ ਨਾਲ ਲੈ ਕੇ, ਫਿਰ ਉਹ ਤੋਂ ਬਾਅਦ ਸੋਚਾਂਗੇ ਜੀ।
ਛੀਨਾ ਸਾਹਿਬ, ਅਫਸਰਾਂ ਨੇ ਕਿਹਾ ਅਫਸਰਸ਼ਾਹੀ ਨੇ ਸਾਨੂੰ ਅੰਦਰ ਨਹੀਂ ਆਉਣ ਦਿੱਤਾ। ਕਿਆ ਅਫਸਰਸ਼ਾਹੀ ਜਿਹੜੀ ਸਰਕਾਰ ਤੋਂ ਹਾਵੀ ਹੋ ਗਈ, ਸਰਕਾਰ ਦੀ ਮੰਨਦੀ ਨਹੀਂ ਉਹ?
ਨਹੀਂ, ਇਹੋ ਹੀ ਹੋਇਆ ਜੀ, ਵੇਖੋ ਤੁਹਾਡੇ ਸਾਹਮਣੇ ਹੈ, ਜਾਂ ਸਰਕਾਰ ਤੋਂ ਹਾਵੀ ਹੋ ਗਈ ਜਾਂ ਕੋਈ ਸਾਡੇ ਵਿੱਚ ਜਿਹੜੇ ਉਹ ਅੰਦਰ ਖਾਤੇ ਮਤਲਬ ਆਪਣਾ ਕੰਮ ਕਰਕੇ, ਇਹੋ ਤਾਂ ਜਾਂਚ ਕਰਾਉਣੀ।